ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Punjab Discovery 'ਤੇ। ਸਭ ਤੋਂ ਪਹਿਲਾਂ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਅੱਜ ਤੁਹਾਡੇ ਵਾਸਤੇ ਬਹੁਤ ਵਧੀਆ ਕੰਮ ਦੀ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਵਿੱਚ ਅੱਜ ਆਪਾਂ ਨਾ ਤੁਹਾਨੂੰ, ਜਿਵੇਂ ਅਕਸਰ ਹੀ ਆਪਾਂ ਦੇਖਦੇ ਹਾਂ ਨਾ, ਘੋੜੇ ਘੋੜੀਆਂ ਦੇ ਸੁੰਬਾਂ ਦੀ ਪ੍ਰੋਬਲਮ ਆ ਜਾਂਦੀ ਆ, ਜਿਵੇਂ ਲੈਮੀਨਾਈਟ ਹੋ ਜਾਣਾ ਅਤੇ ਜਾਂ ਵੀ ਹਜੇ ਸਟਾਰਟਿੰਗ ਹੀ ਹੁੰਦੀ ਹੈ ਇਹ ਚੀਜ਼ ਦੀ, ਅਤੇ ਜਾਂ ਜਿਵੇਂ ਕਿ ਸੁੰਬ ਸੁੱਕਣ ਲੱਗ ਜਾਣੇ ਆ, ਸੁੰਬ ਫਟਣ ਲੱਗ ਜਾਂਦੇ ਆ ਨਾ, ਉਹਦੀ ਸ਼ੇਪ ਵਿਗੜਨ ਲੱਗ ਜਾਂਦੀ ਆ, ਅਤੇ ਜਾਂ ਉਹ 'ਤੇ ਚੂੜੀਆਂ ਬਣ ਜਾਣੀਆਂ, ਇਹੋ ਜਿਹੀਆਂ ਹੋਰ ਵੀ ਕਹਿਣ ਦਾ ਭਾਵ A to Z ਜਿਹੜੀ ਪੈਰਾਂ ਨਾਲ ਰਿਲੇਟਡ ਪ੍ਰੋਬਲਮ ਆ ਘੋੜੇ ਘੋੜੀਆਂ ਜਾਂ ਦੂਜੇ ਪਸ਼ੂਆਂ 'ਚ ਵੀ, ਅਤੇ ਉਹਦਾ ਆਪਾਂ ਕੀ ਟਰੀਟਮੈਂਟ ਕਰ ਸਕਦੇ ਹਾਂ, ਕੀ ਵੀ ਮੰਨ ਲਾ ਉਹਨੂੰ ਪ੍ਰੋਡਕਟ ਜਾਂ ਕੋਈ ਦਵਾਈ ਕੀ ਦੇ ਸਕਦੇ ਹਾਂ। ਅਤੇ ਜਿਵੇਂ ਛੋਟੇ ਬੱਚੇ ਹੁੰਦੇ ਆ, ਵਛੇਰੇ ਵਛੇਰੀਆਂ, ਉਹਨਾਂ ਦੀ ਸੁੰਬ ਦੀ ਚੰਗੀ ਗਰੋਥ ਨਹੀਂ ਹੁੰਦੀ ਅਤੇ ਸੁੰਬ ਦਾ ਸਾਈਜ਼ ਵਧੀਆ ਬਣਾਉਣ ਵਾਸਤੇ ਵੀ ਕੀ ਦੇ ਸਕਦੇ ਹਾਂ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਅੱਜ ਜਿਹੜੀ ਚੀਜ਼ ਬਾਰੇ ਆਪਾਂ ਤੁਹਾਨੂੰ ਦੱਸਣਾ, ਇਹ ਨਾ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ, ਇਹ ਆਪਾਂ ਖੁਦ ਆਪਦੇ ਜਾਨਵਰ 'ਤੇ ਇਸਤੇਮਾਲ ਕਰੀ ਆ, ਅਜਮਾਈ ਹੋਈ ਆ, ਅਤੇ ਆਪਾਂ ਨੂੰ ਇਹ ਚੀਜ਼ ਦਾ 101% ਰਿਜ਼ਲਟ ਮਿਲਿਆ। ਅਤੇ ਮੇਰੇ ਕੋਲ ਖੁਦ ਦੀ ਵਛੇਰੀ ਸੀਗੀ, ਉਹ 'ਚ ਵੀ ਉਹਨੂੰ ਸੁੰਬਾਂ ਦੀ ਪ੍ਰੋਬਲਮ ਸੀ। ਪ੍ਰੋਬਲਮ ਕੋਈ ਜ਼ਿਆਦਾ ਨਹੀਂ ਵੀ ਉਹ ਨਾ ਡਰਾਈ ਬਹੁਤ ਰਹਿੰਦੇ ਸੀਗੇ ਸੁੰਬ, ਖੁਸ਼ਕ ਕਹਿ ਸਕਦੇ ਹਾਂ ਜਿਹਨੂੰ, ਅਤੇ ਨਾ ਫਟਣ ਲੱਗ ਜਾਂਦੇ ਸੀਗੇ ਅਤੇ ਗਰੋਥ ਵੀ ਨਹੀਂ ਚੰਗੀ ਹੁੰਦੀ ਸੀ ਉਹਦੇ, ਸੁੰਬ ਛੋਟਾ ਰਿਹਾ ਸੀਗਾ। ਅਤੇ ਚਲੋ ਆਪਣਾ ਕੰਟੈਕਟ ਹੋਇਆ ਬਾਈ ਸੰਦੀਪ ਸੇਠੀ ਆ, ਯੂਨੀਸੈਲ ਕੰਪਨੀ 'ਚ ਲੱਗੇ ਆ ਇਹ, ਅਤੇ ਯੂਨੀਸੈਲ ਕੰਪਨੀ ਵਾਲਿਆਂ ਦਾ ਇਹ ਪ੍ਰੋਡਕਟ ਆ ਲੈਮੀਨੇਟ EQ। ਅਤੇ ਆਪਾਂ ਉਹਨਾਂ ਦੀ ਰਾਏ ਮੁਤਾਬਕ ਚਲੋ ਇਹ ਇੱਕ ਪ੍ਰੋਡਕਟ ਵੀ ਇੱਕ ਪੈਕਿੰਗ ਹੈ, ਇਹ ਡੱਬਾ ਬਾਕਸ ਆਉਂਦਾ, ਸ਼ਾਇਦ ਕਿੱਲੋ ਦੀ ਪੈਕਿੰਗ ਹੈ ਇਹ। ਅਤੇ ਆਪਾਂ ਇੱਕ ਡੱਬਾ ਵਰਤਿਆ, ਉਹਦੇ ਨਾਲ ਆਪਾਂ ਨੂੰ ਹੌਲੀ ਹੌਲੀ ਵੀ ਮੰਨ ਲਾ ਕੁਛ ਦਿਨਾਂ ਬਾਅਦ ਰਿਜ਼ਲਟ ਵੀ ਮੰਨ ਲਾ ਮਿਲਣ ਲੱਗ ਗਿਆ। ਉਸ ਤੋਂ ਬਾਅਦ ਵਧੀਆ ਸੁੰਬ ਦੀ ਚੰਗੀ ਗਰੋਥ ਹੋਣ ਲੱਗੀ ਅਤੇ ਜਿਹੜਾ ਉਹ 'ਚ ਖੁਸ਼ਕੀਪਣ ਸੀਗਾ ਉਹ ਵੀ ਦੂਰ ਹੋ ਗਿਆ। ਅਤੇ ਅੱਗੇ ਆਪਣੀ ਵਛੇਰੀ 'ਚ ਖੁਸ਼ਕੀ ਵੀ ਮੰਨ ਲਾ ਪੈਰਾਂ 'ਚ ਇੰਨੀ ਖੁਸ਼ਕੀ ਸੀਗੀ, ਜਦੋਂ ਫੈਰੀਅਰ ਵੀ ਨਹੁੰ ਬਣਾਉਣ ਆਉਂਦਾ ਸੀਗਾ ਅਤੇ ਉਹਦੀ ਵੀ ਤਸੱਲੀ ਹੋ ਜਾਂਦੀ ਸੀਗੀ ਵੀ ਮੰਨ ਲਾ ਸਹੀ ਉਹ ਉਹਨੂੰ ਕਰ ਨਹੀਂ ਸਕਦਾ ਸੀ ਆਪਦਾ ਕੰਮ। ਅਤੇ ਇਹ ਪ੍ਰੋਡਕਟ ਵਰਤਣ ਨਾਲ ਆਪਾਂ ਨੂੰ ਵਧੀਆ 100% ਵਧੀਆ 101% ਰਿਜ਼ਲਟ ਮਿਲਿਆ। ਅਤੇ ਜੇ ਕਿਸੇ ਵੀਰ ਭਰਾ ਦੇ ਘੋੜੇ ਘੋੜੀਆਂ ਨੂੰ ਜਾਂ ਵਛੇਰੇ ਵਛੇਰੀਆਂ ਨੂੰ ਹੈ ਨਾ ਇਸ ਤਰ੍ਹਾਂ ਦੀ ਪ੍ਰੋਬਲਮ ਆ ਪੈਰਾਂ ਦੀ, ਜਿਵੇਂ ਸੁੰਬ ਫਟਦੇ ਆ ਅਤੇ ਜਾਂ ਜ਼ਿਆਦਾ ਖੁਸ਼ਕ ਆ, ਵੀ ਵੇਖਣ 'ਚ ਹੀ ਆਪਾਂ ਨੂੰ ਰੁੱਖੇ ਰੁੱਖੇ ਜਿਹੇ ਲੱਗਦੇ ਆ, ਹੈ ਨਾ। ਇੱਕ ਤਾਂ ਹੁੰਦਾ ਸੁੰਬ ਵੇਖਣ 'ਚ ਬਹੁਤ ਸੋਹਣਾ ਲੱਗਣਾ ਹੈ, ਚਮਕਦਾਰ। ਅਤੇ ਇਹ ਦਵਾਈ ਹੈ ਜਿਹੜੀ ਤੁਹਾਨੂੰ ਆਪਾਂ ਸਕਰੀਨ 'ਤੇ ਦਿਖਾਈ ਜਾਂਦੇ ਹਾਂ, ਲੈਮੀਨੇਟ EQ powder, ਇਹਦਾ ਬਹੁਤ ਵਧੀਆ ਰਿਜ਼ਲਟ ਆ। ਕੋਈ ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ, ਆਪਾਂ ਸਿਰਫ ਵੀ ਜਾਣਕਾਰੀ ਜਿਹੜੀ ਚੀਜ਼ ਆਪਾਂ ਵਰਤੀ ਹੈ, ਮੈਂ ਚੱਲ ਜਾਣਕਾਰੀ ਸਾਰਿਆਂ ਨਾਲ ਸਾਂਝੀ ਕਰ ਦਈਏ, ਚਲੋ ਕਿਸੇ ਹੋਰ ਦਾ ਵੀ ਫਾਇਦਾ ਹੋ ਜੇ। ਆਪਾਂ ਖੁਦ ਵਰਤੀ ਹੋਈ ਇਹ ਦਵਾਈ। ਅਤੇ ਬਾਕੀ ਆ ਤੁਹਾਨੂੰ ਸਕਰੀਨ 'ਤੇ ਨੰਬਰ ਦੇ ਦਿੰਦਾ, ਸਾਡੇ ਮਲੋਟ ਤੋਂ ਆਏ ਬਾਈ, ਇਹਨਾਂ ਨੇ ਮੈਨੂੰ ਇਹ ਪ੍ਰੋਡਕਟ ਦਿੱਤਾ ਸੀਗਾ ਅਤੇ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ। ਅਤੇ ਜਿਹੜਾ ਇਹ ਪਾਊਡਰ ਆ, ਇਹ ਆਪਾਂ ਨਾ ਅੱਜ ਤੋਂ 7-8 ਮਹੀਨੇ ਪਹਿਲਾਂ ਵਰਤਿਆ ਅਤੇ ਆਪਾਂ ਨੂੰ ਵਧੀਆ ਵੀ ਮਤਲਬ ਚੰਗਾ ਰਿਜ਼ਲਟ ਮਿਲਿਆ। ਅਤੇ ਇਹ ਪਾਊਡਰ ਵਰਤਣ ਤੋਂ ਪਹਿਲਾਂ ਵੀ ਮਤਲਬ ਜਦੋਂ ਆਪਾਂ ਨੂੰ ਨਹੀਂ ਸੀ ਇਹ ਚੀਜ਼ ਬਾਰੇ ਪਤਾ, ਕਈ ਆਪਾਂ ਯਾਰਾਂ ਦੋਸਤਾਂ ਨੂੰ, ਘੋੜੀਆਂ ਵਾਲੇ ਭਰਾਵਾਂ ਨੂੰ ਪੁੱਛਿਆ ਵੀ, ਕਈਆਂ ਬੰਦਿਆਂ ਦੀ ਰਾਏ ਵੀ ਲਈ, ਯਾਰ ਵੀ ਮਤਲਬ ਸੁੰਬ ਦੀ ਖੁਸ਼ਕੀ ਦੂਰ ਕਰਨ ਵਾਸਤੇ ਜਾਂ ਹੈ ਨਾ ਇਹ ਟੁੱਟਦਾ ਭੁਰਦਾ ਸੀਗਾ ਸੁੰਬ, ਵੀ ਕੀ ਕਰੀਏ, ਕੀ ਇਲਾਜ ਕਰੀਏ। ਚਲੋ ਜਿਵੇਂ ਅਲੱਗ ਅਲੱਗ ਸਾਰਿਆਂ ਨੇ ਰਾਏ ਦਿੱਤੀ, ਕਿਸੇ ਨੇ ਕੋਈ ਦੱਸਿਆ ਵੀ ਕਾਲਾ ਤੇਲ ਲਾ ਦਿਓ, ਕਿਸੇ ਨੇ ਦੱਸਿਆ ਜਿਵੇਂ ਰਿੰਡੀ ਦਾ ਤੇਲ ਜਾਂ ਸਰ੍ਹੋਂ ਦਾ ਤੇਲ ਹੈ ਨਾ, ਉਹ ਰੋਜ਼ ਨਵਾ ਕੇ ਲਾਉਂਦੇ ਰਹੋ ਡੇਲੀ। ਜਿਵੇਂ ਮੰਨ ਲਾ ਵਛੇਰੀ ਨੂੰ ਕੋਈ ਘੰਟਾ ਅੱਧਾ ਘੰਟਾ ਪਾਣੀ 'ਚ ਖਲਿਆਰ ਦੇਣੀ ਹੈ ਨਾ। ਵੀ ਕਹਿਣ ਦਾ ਭਾਵ ਸਾਰੇ ਤਰੀਕੇ ਅਜਮਾ ਕੇ ਦੇਖ ਲਏ ਸੀਗੇ ਅਤੇ ਵਛੇਰੀ ਨੂੰ ਕੋਈ ਫਰਕ ਨਹੀਂ ਪਿਆ ਸੀਗਾ। ਅਤੇ ਸੁੰਬ ਵੇਖਣ 'ਚ ਵੀ ਉਹਦੇ ਨਾਲ ਹੋਰ ਹੀ ਭੈੜੇ ਜਿਹੇ ਲੱਗਦੇ, ਜਿਵੇਂ ਆਮ ਆਪਾਂ ਵੇਖਦੇ ਹਾਂ ਜਾਨਵਰਾਂ ਦੇ ਹੈ ਨਾ, ਐਂ ਪੂਰੇ ਚਮਕਦਾਰ ਸੋਹਣੇ ਐਂ ਸ਼ਾਈਨਿੰਗ ਕਰਦੇ ਸੁੰਬ ਹੁੰਦੇ ਆ, ਅਤੇ ਆਪਣੇ ਜਾਨਵਰ ਦੇ ਉਲਟਾ ਸਮਾਂ ਦੇ ਹੋਰ ਹੀ ਰੁੱਖੇ ਜਿਹੇ ਅਤੇ ਵੇਖਣ 'ਚ ਵੀ ਬੁਰੇ ਜਿਹੇ ਲੱਗਣੇ, ਐਂ ਲੱਗਦਾ ਸੀਗਾ। ਅਤੇ ਚਲੋ ਇਹ ਦਵਾਈ ਵੀ ਇਹ ਪ੍ਰੋਡਕਟ ਜਾਂ ਵਰਤਣ ਨਾਲ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਅਤੇ ਚਲੋ ਜੇ ਕਿਸੇ ਨੂੰ ਹੈ ਦਿੱਕਤ ਇਹੋ ਜਿਹੀ ਤਾਂ ਇਹ ਤੁਸੀਂ ਵਰਤ ਕੇ ਦੇਖ ਸਕਦੇ ਹੋ। ਆਪਣੇ ਵੱਲੋਂ ਵੀ ਮੈਂ ਕਹਿ ਸਕਦਾ ਵੀ ਬਹੁਤ ਚੰਗਾ ਰਿਜ਼ਲਟ ਮਿਲਿਆ। ਅਤੇ ਉਹਦੇ ਨਾਲ ਨਾਲ ਆਪਣੀ ਵਛੇਰੀ ਨੂੰ ਨਾ ਇੱਕ ਪਤਾ ਨਹੀਂ ਕੋਈ ਕਹਿ ਸਕਦੇ ਵੀ ਉਹਨੂੰ ਘਾਟ ਘੂਟ ਹੋ ਸਕਦੀ ਚਾਹੇ ਵਿਟਾਮਿਨਾਂ ਦੀ ਜਾਂ ਕੋਈ ਮਿਨਰਲਾਂ ਦੀ। ਕਈ ਆਪਾਂ ਮਿਨਰਲ ਮਿਕਸਚਰ ਪਾਊਡਰ ਵੀ ਆਮ ਜਿਵੇਂ ਆਪਾਂ ਰੂਟੀਨ 'ਚ ਦਿੰਦੇ ਹਾਂ ਵਰਤੇ, ਪਰ ਆਪਾਂ ਨੂੰ ਨਾ ਇਹ ਦਿੱਕਤ ਨਹੀਂ ਕੋਈ ਦੂਰ ਹੋਈ। ਉਹਦੇ ਨਾਲ ਗਰਦਨ 'ਤੇ ਵੀ ਥੋੜ੍ਹੀ ਜਿਹੀ ਯਾਦਾਂ ਵਾਲੇ ਵਾਲ ਹੁੰਦੇ ਜਿਹੜੇ, ਉਹ 'ਤੇ ਵੀ ਖੁਸ਼ਕੀ ਸੀਗੀ ਅਤੇ ਕੰਧਾਂ ਨਾਲ ਵੀ ਮੰਨ ਲਾ ਧੌਣ ਜਿਹੀ ਘਸਾਉਂਦੀ ਰਹਿੰਦੀ ਅਤੇ ਉਹਦੇ ਵਾਲ ਕੱਟ ਵੀ ਦਿੰਦੇ ਅਸੀਂ, ਅਤੇ ਫਿਰ ਵੀ ਉਹ ਨਾ ਵੀ ਇਹ ਪ੍ਰੋਬਲਮ ਨਾਲ ਔਖੀ ਸੀਗੀ ਵੀ ਕੰਧਾਂ ਨਾਲ ਜਾਂ ਜਿਵੇਂ ਆਪਣੇ ਪਲਾਸਟਰ ਕਰੇ ਹੁੰਦੇ ਅੰਦਰ ਬਰਾਂਡੇ ਹੈ ਨਾ, ਕੰਧਾਂ ਨਾਲ ਘਸਾਈ ਜਾਂਦੀ ਧੌਣ ਆਪਦੀ ਅਤੇ ਉਹ ਜ਼ਖਮ ਵੀ ਕਰਵਾ ਲੈਂਦੀ। ਅਤੇ ਇਹ ਵਰਤਣ ਮਗਰੋਂ ਉਹਨੂੰ ਨਾ, ਚਲੋ ਆਪਾਂ ਵਰਤੀ ਤਾਂ ਇਕੱਲੇ ਪੈਰਾਂ ਦੀ ਪ੍ਰੋਬਲਮ ਵਾਸਤੇ ਸੀ ਇਹ, ਅਤੇ ਉਹਦੇ ਨਾਲ ਨਾਲ ਉਹਨੂੰ ਇਹ ਦਿੱਕਤ ਵੀ ਤਕਲੀਫ ਵੀ ਦੂਰ ਹੋ ਗਈ। ਅਤੇ ਉਦੋਂ ਕੁਛ ਟਾਈਮ ਬਾਅਦ ਵਧੀਆ ਹੈ ਨਾ ਜਾਨਵਰ 'ਤੇ ਐਂ ਸ਼ਾਈਨਿੰਗ ਨਵੀਂ ਸਾਰੀ ਲੂਈ ਆ ਜਾਣੀ, ਐਂ ਚਮਕਦਾਰ ਉਹਦਾ ਚਮੜੀ ਬਣ ਜਾਣੀ ਅਤੇ ਬਹੁਤ ਵਧੀਆ ਆਪਾਂ ਨੂੰ ਚੰਗਾ ਰਿਜ਼ਲਟ ਮਿਲਿਆ। ਅਤੇ ਜੇ ਕਿਸੇ ਨੂੰ ਹੈ ਭਾਈ ਕੋਈ ਇਹੋ ਜਿਹੀ ਦਿੱਕਤ, ਤੁਸੀਂ ਆਹ ਉੱਤੇ ਦਿੱਤੇ ਨੰਬਰ 'ਤੇ ਬਾਈਆਂ ਨਾਲ ਕੰਟੈਕਟ ਕਰਕੇ ਇਹਦੀ ਜਾਣਕਾਰੀ ਵੀ ਲੈ ਸਕਦੇ ਹੋ ਹੋਰ, ਅਤੇ ਇਹ ਵਰਤ ਵੀ ਸਕਦੇ ਹੋ ਅਤੇ ਇਹਦਾ ਰੇਟ ਵਗੈਰਾ ਤੁਸੀਂ ਬਾਈਆਂ ਤੋਂ ਪੁੱਛ ਸਕਦੇ ਹੋ। ਅਤੇ ਧੰਨਵਾਦ ਜੀ। ਆਪਣੀ ਬਸ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਇਸ ਤਰ੍ਹਾਂ ਦੀਆਂ ਤੁਹਾਡੇ ਵਾਸਤੇ ਕੋਈ ਹੋਰ ਵੀਡੀਓ ਲੈ ਕੇ ਆਇਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ ਕੋਈ ਜਾਣਕਾਰੀ ਵਾਲੀ, ਹੈ ਨਾ, ਨੌਲੇਜ ਵਾਲੀ ਵੀਡੀਓ ਲਿਆਇਆ ਕਰਾਂਗੇ। ਅਤੇ ਵੱਧ ਤੋਂ ਵੱਧ ਚਲੋ ਚੈਨਲ ਨੂੰ ਆਪਣੇ ਨੂੰ ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ।